ਤੇ ਉਹ ਬੜੇ ਮੈਨੂੰ ਮਾਸੂਮੀਅਤ ਨਾਲ ਕਹਿਣ ਲੱਗੇ ਜੀ, ਕਹਿੰਦੇ, "ਵੀਰ ਜੀ, ਕਿਹੜੇ-ਕਿਹੜੇ ਜਾਨਵਰ gazal 'ਚ ਆ ਸਕਦੇ ਆ?" ਤੇ ਜੇ ਉਹਨਾਂ ਦੀ ਮੈਨੂੰ ਦਾਦ ਨਾ ਮਿਲੀ, ਫਿਰ ਮੈਂ ਲੰਬੀ kavita ਸੁਣਾਵਾਂਗਾ। ਬਹੁਤ ਪਿਆਰੇ ਦੋਸਤੋ, ਲਾਇਲਪੁਰ ਖਾਲਸਾ ਕਾਲਜ ਦਾ ਇਹ ਐਤਕੀਂ ਬਹੁਤ ਭਰਿਆ ਉਤਸਵ ਦੇਖਿਆ ਪਿਛਲੀ ਵਾਰੀ ਨਾਲੋਂ। ਤੇ ਮੈਨੂੰ ਜੈਪੁਰ ਦਾ ਲਿਟਰੇਚਰ ਫੈਸਟੀਵਲ ਯਾਦ ਆ ਗਿਆ ਵੀ ਅਸੀਂ ਥੋੜ੍ਹੇ ਹੀ ਉਰੇ ਹਾਂ, ਅਸੀਂ ਇਸ ਰਫ਼ਤਾਰ ਨਾਲ ਤੁਰਦੇ ਰਹੇ ਤਾਂ ਅਸੀਂ ਉਸ ਮੇਲੇ ਦੇ ਹਾਣ ਦੇ ਹੋਵਾਂਗੇ। ਉੱਥੇ ਵੀ ਇੱਦਾਂ ਹੀ ਦਰਿਆ ਵਗਦੇ ਆ। ਮੈਂ ਉਹਨਾਂ ਨੂੰ ਕਹਿੰਦਾ ਕਿ ਉਹ ਬਹੁਤ ਸਾਰੇ ਚੰਦਰਮਾ ਦੇ ਦਰਿਆ ਨੇ, ਬੱਚੇ, ਨੌਜਵਾਨ ਬੱਚੇ, ਉਹਨਾਂ ਦੇ ਚਿਹਰੇ ਚੰਦਰਮਾ ਵਰਗੇ। ਸੋ ਬਹੁਤ ਅੱਛਾ ਲੱਗਾ, ਬੜੀਆਂ ਉਦਾਸੀਆਂ ਦੂਰ ਹੁੰਦੀਆਂ। ਤੇ ਫਿਰ ਮੇਰੇ ਇਹ ਵੀ ਖਿਆਲ ਆਇਆ ਵੀ ਜੇ ਕਿਤੇ ਲਹਿੰਦਾ ਚੜ੍ਹਦਾ punjab ਇਕੱਠੇ ਹੁੰਦੇ ਤਾਂ ਫਿਰ ਅਸੀਂ ਕਦੋਂ ਦੇ ਹੀ ਜੈਪੁਰ ਲਿਟਰੇਚਰ ਨੂੰ ਮਾਤ ਪਾ ਚੁੱਕੇ ਹੁੰਦੇ। ਤੋ ਜਿਸ ਤਰ੍ਹਾਂ ਰਵਿੰਦਰ ਸਰਾ ਨੇ ਕਿਹਾ ਵੀ amritsar ਦਿਓ ਕੁੜੀਓ ਕਦੀ, ਲਾਹੌਰ ਦਿਓ ਕੁੜੀਓ ਕਦੀ amritsar ਆਇਓ, ਬਹੁਤ ਖੂਬਸੂਰਤ ਖਿਆਲ ਸੀ। ਤੇ ਮੈਂ ਵੀ ਕਦੀ ਬਹੁਤ ਹਲਕੇ ਫੁਲਕੇ ਢੰਗ ਨਾਲ ਇੱਕ ਜਗ੍ਹਾ ਤੇ ਖੜ੍ਹੇ ਸੀ, ਮੈਂ ਕਿਹਾ ਮੈਨੂੰ ਇੱਥੋਂ ਲਾਹੌਰ ਦਿਸਦਾ ਏ, ਬੀਤੇ ਵਕਤਾਂ ਦਾ ਦੌਰ ਦਿਸਦਾ ਏ। ਤੋ ਇਹਨਾਂ ਮੇਲਿਆਂ ਤੇ ਜ਼ਰੂਰ ਸਾਨੂੰ ਉਹ ਵਕਤ ਜਿਹੜੇ ਆ, ਉਹ ਸਮੇਂ ਯਾਦ ਆਉਂਦੇ ਆ। ਤੇ ਬਹੁਤ ਖੂਬਸੂਰਤ ਕਵੀ ਦਰਬਾਰ, ਜਿਹੜੀ ਗੱਲ ਨੇ ਖਾਸ ਤੌਰ ਤੇ ਸਾਡੇ ਨਵੇਂ gazal ਗੋਆਂ ਦੀਆਂ ਗਜ਼ਲਾਂ, ਰਮਨ ਸੰਧੂ ਦੀ gazal, ਵਾਹਿਦ ਦੀ gazal, ਔਰ ਸਾਡੇ ਜੋ ਬਹੁਤ ਪੁਰਾਣੇ ਇੱਕ ਤਰ੍ਹਾਂ ਜਿਹਨਾਂ ਦਾ ਸਥਾਨ ਸਾਰੀ ਹਿੰਦ ਦੀ, ਹਿੰਦੁਸਤਾਨ ਦੀ, ਭਾਰਤ ਦੀ gazal ਵਿੱਚ ਉਹਨਾਂ ਦਾ ਨੁਮਾਇਆਂ ਨਾਮ ਹੈ, ਵਿਜੇ ਵਿਵੇਕ, ਗੁਰਤੇਜ ਕੁਹਾਰ ਵਾਲਾ, ਤੇ ਹੋਰ ਜੋ ਮੇਰੇ ਤੋਂ ਪਹਿਲਾਂ gazal ਗੋ ਕਹਿ ਚੁੱਕੇ ਜਾਂ ਖੂਬਸੂਰਤ ਨਜ਼ਮਾਂ, ਕਿ ਨਜ਼ਮਾਂ, ਦੋਹਾਂ ਨਜ਼ਮਾਂ ਨੇ ਔਰ ਗਜ਼ਲਾਂ ਨੇ ਇੱਕ ਬਹੁਤ ਖੂਬਸੂਰਤ ਰੰਗ ਬੰਨ੍ਹਿਆ ਔਰ ਬਹੁਤ ਨਵਾਂ ਕੁਛ ਗਜ਼ਲਾਂ ਦੇ ਵਿੱਚ, ਨਜ਼ਮਾਂ 'ਚ ਆ ਰਿਹਾ। ਤੋ ਇੱਕ ਵਾਰ ਮੈਂ ਬੜਾ ਲੇਖ ਲਿਖਿਆ ਸੀ ਮੈਂ ਕਿ ਮੈਨੂੰ ਸੁਰਿੰਦਰ ਨੇ, ਮੇਰੀ ਇੱਕ ਸਿਸਟਰ ਹੈ ਜਿਹੜੀ ਕੈਲਗਰੀ ਰਹਿੰਦੀ, ਉਹਨੇ gazal ਲਿਖੀ ਤੇ gazal 'ਚ ਲੂੰਬੜ ਆਇਆ ਹੋਇਆ ਸੀ। ਤੇ ਮੈਂ ਕਿਹਾ ਕਿ ਸੁਰਿੰਦਰ, ਮੈਨੂੰ gazal 'ਚ ਲੂੰਬੜ ਤਾਂ ਨਹੀਂ ਚੰਗਾ ਲੱਗਦਾ। ਤੇ ਉਹ ਬੜੇ ਮੈਨੂੰ ਮਾਸੂਮੀਅਤ ਨਾਲ ਕਹਿਣ ਲੱਗੇ ਜੀ, ਕਹਿੰਦੇ, "ਵੀਰ ਜੀ, ਕਿਹੜੇ-ਕਿਹੜੇ ਜਾਨਵਰ gazal 'ਚ ਆ ਸਕਦੇ ਆ?"
تو ਮੈਂ ਬਹੁਤ ਸੋਚਿਆ ਤੇ ਫਿਰ ਮੈਂ ਅਖੀਰ ਇਹ ਰਿਜ਼ਲਟ ਕੱਢਿਆ ਕਿ ਲੂੰਬੜ ਵੀ ਆ ਸਕਦਾ, ਪਰ ਜੇ ਕੋਈ ਉਹਨੂੰ ਇਸ ਤਰ੍ਹਾਂ ਲੈ ਕੇ ਆਵੇ ਕਿ ਉਹਦੇ ਆਉਣ ਬਿਨਾਂ ਸਰਦਾ ਹੀ ਨਾ ਹੋਵੇ। ਤੋ ਜਿਸ ਤਰ੍ਹਾਂ ਵਿਜੇ ਵਿਵੇਕ ਅੱਜ ਲੱਕੜ ਬੱਗਾ gazal 'ਚ ਲੈ ਕੇ ਆਇਆ, ਮੇਰਾ ਖਿਆਲ 'ਚ ਉੱਥੇ ਲੱਕੜ ਬੱਗੇ ਬਿਨਾਂ ਸਰਨਾ ਹੀ ਨਹੀਂ ਸੀ, ਜਿਸ ਤਰ੍ਹਾਂ ਦੀ ਉਹ gazal ਸੀ। ਇੱਦਾਂ ਹੀ ਦਰਸ਼ਨ ਬੁੱਟਰ ਦੀ kavita 'ਚ ਕੀ ਕੁਛ ਆਇਆ। ਸੋ ਉਹ ਸਮੇਂ ਨਾਲ ਅਸੀਂ ਕਹਿੰਦੇ ਹਾਂ ਕਿ ਵੀ ਜਿਹੜੀ kavita ਦੀਆਂ ਸਿਮਲੀਆਂ, kavita ਦਾ ਅੰਦਾਜ਼ ਬਦਲਦਾ, ਸਭ ਕੁਛ ਬਦਲਦਾ। ਕਲਾ ਪਰਿਸ਼ਦ ਵੀ kavita 'ਚ ਆ ਗਈ। ਸੋ ਮੈਂ ਤੁਹਾਨੂੰ ਕੁਛ ਚੀਜ਼ਾਂ, ਮੈਂ ਹੁਣੇ ਮਿਸਰਾ ਲਿਖ ਰਿਹਾ ਸੀਗਾ, ਮੈਂ ਕਿਹਾ ਇਹ ਤੇ ਕਦੀ gazal ਬਣਦੀ। ਮੈਂ ਲਿਖਿਆ ਵੀ ਕਵੀ ਦਰਬਾਰ ਹੁੰਦਾ ਹੈ ਤਾਂ ਦਿਲ ਤੇ ਭਾਰ ਹੁੰਦਾ ਹੈ। ਕਿ ਬੰਦਾ ਕਈ ਵਾਰੀ ਮੈਂ ਸੋਚ ਕੇ ਆਉਂਦਾ ਕਿ ਅੱਜ ਆਹ ਨਜ਼ਮ ਪੜ੍ਹਨੀ ਆ, ਫਿਰ ਮੈਂ ਇੱਥੇ ਆ ਕੇ ਨਹੀਂ, ਇਹ ਨਜ਼ਮ ਨਹੀਂ ਪੜ੍ਹਨੀ, ਦੂਸਰੀ ਪੜ੍ਹਨੀ ਚਾਹੀਦੀ ਆ। ਸੋ ਕਵੀ ਦਰਬਾਰ ਪੜ੍ਹਨਾ ਇੱਕ ਆਪਣੇ ਆਪ 'ਚ ਬਹੁਤ ਵੱਡਾ ਐਕਸਪੀਰੀਅੰਸ ਹੁੰਦਾ। ਤੋ ਮੈਂ ਤੁਹਾਨੂੰ ਬਹੁਤ ਨਿੱਕੀਆਂ ਨਿੱਕੀਆਂ ਕਵਿਤਾਵਾਂ ਸੁਣਾਉਣਾ, ਤੇ ਜੇ ਉਹਨਾਂ ਦੀ ਮੈਨੂੰ ਦਾਦ ਨਾ ਮਿਲੀ, ਫਿਰ ਲੰਬੀ kavita ਸੁਣਾਊਂਗਾ। ਤੋ ਇੱਕ gazal ਮੈਂ ਫਿਰ ਸ਼ੁਰੂ ਕੀਤੀ, ਬੜੀ ਸਾਦਾ ਜਿਹੀ। ਜਦੋਂ ਇਸ ਉਮਰ 'ਚ ਜਿੱਦਾਂ ਸ਼ੇਕਸਪੀਅਰ ਨੇ ਕਿਹਾ ਕਿ ਵੀ ਸੈਕੰਡ ਚਾਈਲਡਹੁੱਡ ਸ਼ੁਰੂ ਹੋ ਜਾਂਦਾ, ਦੂਸਰਾ ਬਚਪਨ ਸ਼ੁਰੂ ਹੋ ਜਾਂਦਾ। ਤੋ ਉਹ ਵੀ ਜਾਣੀ ਮੈਨੂੰ ਉਹਦਾ ਮਤਲਾ ਯਾਦ ਆਇਆ ਤੇ ਪਰ ਉਹ ਮੇਰੇ ਕੋਲ gazal ਨਹੀਂ ਸੀ, ਪਰ ਮੈਂ ਸੁਣਾਉਣਾ ਚਾਹੁੰਦਾ। ਤੋ ਸੀ ਕਿ ਹਿੰਦ ਸਾਰਾ ਖੁਸ਼ ਹੈ, ਹਿੰਦ ਸਾਰਾ ਖੁਸ਼ ਹੈ, ਤੇਰਾ ਕੀ ਖਿਆਲ ਹੈ? ਹਿੰਦ ਸਾਰਾ ਖੁਸ਼ ਹੈ, ਤੇਰਾ ਕੀ ਖਿਆਲ ਹੈ? ਆਪਣਾ ਖਿਆਲ ਦੱਸਾਂ, ਮੇਰੀ ਕੀ ਮਜਾਲ ਹੈ? ਆਪਣਾ ਖਿਆਲ ਦੱਸਾਂ, ਮੇਰੀ ਕੀ ਮਜਾਲ ਹੈ? ਸੋ ਉਹਦਾ ਮਤਲਾ ਸੀ। ਤੋ ਇੱਕ ਮੈਂ ਛੋਟੀ ਜਿਹੀ ਨਜ਼ਮ ਸੀ ਕਿ ਉਹ ਵੀ ਜਿਨ੍ਹਾਂ ਦੇ ਘਰ ਉਹ ਲੱਗੀਆਂ ਹੋਣਗੀਆਂ ਜਿਹੜੀਆਂ ਪਾਣੀ ਵਾਲੀਆਂ ਮੋਟਰਾਂ ਜਿਹੀਆਂ, ਉਹ ਉਹਨਾਂ ਨੂੰ ਜ਼ਿਆਦਾ ਸਮਝ ਆਊਗੀ। ਮੈਂ ਲਿਖਿਆ ਕਿ ਦੁੱਖਾਂ ਦੀ ਟੈਂਕੀ ਭਰ ਗਈ ਹੈ, ਜ਼ੁਲਮਾਂ ਦੀ ਮੋਟਰ ਬੰਦ ਕਰ ਦਿਓ। ਦੁੱਖਾਂ ਦੀ ਟੈਂਕੀ ਭਰ ਗਈ ਹੈ, ਜ਼ੁਲਮਾਂ ਦੀ ਮੋਟਰ ਬੰਦ ਕਰ ਦਿਓ। ਬੈਲ ਕਦੋਂ ਦੀ ਕਲਪ ਰਹੀ ਸੀ, ਅਖੀਰ ਉਹ ਉੱਠੇ ਤੇ ਉਹਨਾਂ ਨੇ ਬੰਦ ਕਰ ਦਿੱਤੀ ਬੈਲ। ਕਿ ਉਹਨਾਂ <laughs> ਜ਼ੁਲਮਾਂ ਦੀ ਮੋਟਰ ਬੰਦ ਨਹੀਂ ਕੀਤੀ, ਲੇਕਿਨ ਬੈਲ, ਕਿ ਦੁੱਖਾਂ ਦੀ ਟੈਂਕੀ ਭਰ ਗਈ ਹੈ, ਜ਼ੁਲਮਾਂ ਦੀ ਮੋਟਰ ਬੰਦ ਕਰ ਦਿਓ। ਬੈਲ ਕਦੋਂ ਦੀ ਕਲਪ ਰਹੀ ਸੀ, ਅਖੀਰ ਉਹ ਉੱਠੇ ਤੇ ਉਹਨਾਂ ਨੇ ਬੰਦ ਕਰ ਦਿੱਤੀ ਬੈਲ। ਕਿ ਜੋ, ਤੋ ਕੁਛ ਇੱਕ ਛੋਟੀ جیہی ਨਜ਼ਮ ਹੈ, ਉਹਹ ਵੀ gazal ਦੇ ਸ਼ੇਅਰ ਹੈ ਕਿ ਮੈਂ ਲਿਖਿਆ ਕਿ ਮਹਿਰਮ, ਕਿ ਜਿਵੇਂ gazal 'ਚ ਨਵੇਂ ਲਫ਼ਜ਼ ਆਉਂਦੇ, ਇੱਕ ਇਹ 'ਚ ਵੀ ਨਵਾਂ ਲਫ਼ਜ਼ ਹੈ, ਪਹਿਲੀ ਵਾਰੀ ਆਇਆ, ਪੁਰਾਣਾ ਲਫ਼ਜ਼ ਹੈ ਪਰ ਪਹਿਲੀ ਵਾਰੀ ਆਇਆ। ਇਹ ਮੈਂ ਲਿਖਿਆ ਕਿ ਮਹਿਰਮ ਰਾਜ਼ ਮਿਲੇ ਜੇ ਕੋਈ, ਛੋਹ ਸੰਗ ਹੀ ਖੁੱਲ੍ਹ ਜਾਂਦੇ। ਮਹਿਰਮ ਰਾਜ਼ ਮਿਲੇ ਜੇ ਕੋਈ, ਛੋਹ ਸੰਗ ਹੀ ਖੁੱਲ੍ਹ ਜਾਂਦੇ। ਚਾਬੀ ਨਾਲ ਨਹੀਂ ਖੁੱਲ੍ਹਦੇ ਇਹ ਦਿਲ ਨੰਬਰਾਂ ਵਾਲੇ ਜਿੰਦੇ। ਚਾਬੀ ਨਾਲ ਨਹੀਂ ਖੁੱਲ੍ਹਦੇ ਇਹ ਦਿਲ ਨੰਬਰਾਂ ਵਾਲੇ ਜਿੰਦੇ। ਔਰ ਇਹ ਸ਼ੇਅਰ ਹੈ ਕਿ ਜਿੱਥੇ ਦਿਲਾਂ 'ਚ ਥਾਂ ਨਾ ਹੋਵੇ, ਉੱਥੇ ਨਹੀਂ ਉਤਰਦੇ। ਜਿੱਥੇ ਦਿਲਾਂ 'ਚ ਥਾਂ ਨਾ ਹੋਵੇ, ਉੱਥੇ ਨਹੀਂ ਉਤਰਦੇ। ਸਿਰ ਉੱਤੋਂ ਦੀ ਲੰਘ ਜਾਂਦੇ ਨੇ ਮੇਰੇ ਸ਼ੇਅਰ ਪਰਿੰਦੇ। ਸਿਰ ਉੱਤੋਂ ਦੀ ਲੰਘ ਜਾਂਦੇ ਨੇ ਮੇਰੇ ਸ਼ੇਅਰ ਪਰਿੰਦੇ। ਤੋ ਇੱਕ ਨਜ਼ਮ ਮੈਂ ਅਖੀਰ 'ਚ ਸੁਣਾਉਣੀ ਚਾਹੁੰਦਾ। ਸੋ ਇਹ ਨਜ਼ਮ ਮੈਂ ਉਦੋਂ ਲਿਖੀ ਜਦੋਂ ਨਾਗਰਿਕਤਾ, ਕਿ ਕੌਣ ਇੱਥੇ ਦਾ ਨਾਗਰਿਕ ਹੈ, ਕਿਹੜਾ ਨਾਗਰਿਕ ਨਹੀਂ ਆ, ਕਿ ਇੱਕ ਮਸਲਾ ਚੱਲ ਰਿਹਾ ਸੀ ਕਿ ਇੱਕ ਨਾਗਰਿਕਤਾ ਦਾ ਰਜਿਸਟਰ ਹੋਵੇ, ਕੌਣ ਰਿਫਿਊਜੀ ਆ, ਕੌਣ ਦੂਸਰਾ। ਤੇ ਮੈਂ ਸ਼ੁਰੂ ਕੀਤੀ ਕਿ ਬੁੱਲ੍ਹੇ ਦੀ ਤਫਤੀਸ਼, ਕਿ ਬੁੱਲ੍ਹੇ ਸ਼ਾਹ ਦੀ ਵੀ ਤਫਤੀਸ਼ ਹੋਈ। ਜਦ ਉਹਨਾਂ ਬੁੱਲ੍ਹੇ ਨੂੰ ਪੁੱਛਿਆ, ਬੁੱਲ੍ਹਾ ਕਹਿੰਦਾ, ਕੀ ਜਾਣਾਂ ਮੈਂ ਕੌਣ? ਨਾ ਮੈਂ ਮੋਮਨ ਵਿੱਚ ਮਸੀਤਾਂ, ਨਾ ਮੈਂ ਪਾਕਾਂ ਵਿੱਚ ਪਲੀਤਾਂ, ਨਾ ਮੈਂ ਵਿੱਚ ਕੁਫਰ ਦੀਆਂ ਰੀਤਾਂ, ਨਾ ਮੈਂ ਮੂਸਾ ਨਾ ਫਿਰਔਨ, ਕੀ ਜਾਣਾਂ ਮੈਂ ਕੌਣ? ਜਾਂ ਮੈਂ ਸਬਕ ਇਸ਼ਕ ਦਾ ਪੜ੍ਹਿਆ, ਮਸਜਿਦ ਕੋਲੋਂ ਜਿਊੜਾ ਡਰਿਆ, ਭੱਜ ਭੱਜ ਠਾਕਰ ਦੁਆਰੇ ਵੜਿਆ, ਲੋਕੀਂ ਕਹਿਣ ਖੜ੍ਹਾ ਹੈ ਕੌਣ? ਬੁੱਲ੍ਹੇ ਕੀ ਜਾਣਾਂ ਮੈਂ ਕੌਣ? ਜੋ ਮਰਜ਼ੀ ਆਖੀ ਜਾ ਬੁੱਲ੍ਹਿਆ, ਸਾਥੋਂ ਤੇਰਾ ਕੁਛ ਨਹੀਂ ਭੁੱਲਿਆ। ਜੋ ਮਰਜ਼ੀ ਆਖੀ ਜਾ ਬੁੱਲ੍ਹਿਆ, ਸਾਥੋਂ ਤੇਰਾ ਕੁਛ ਨਹੀਂ ਭੁੱਲਿਆ, ਭੇਤ ਹੈ ਸਾਨੂੰ ਤੂੰ ਹੈ ਕੌਣ। ਤੇਰਾ ਅਸਲ ਨਾਮ ਅਬਦੁੱਲਾ, ਲੁਕਣ ਛਿਪਣ ਨੂੰ ਬਣ ਗਿਆ ਬੁੱਲ੍ਹਾ। ਉੱਚ ਸ਼ਰੀਫ 'ਚ ਜੰਮਿਆ ਸੀ ਤੂੰ, ਸੈਯਦ ਤੇਰੀ ਜ਼ਾਤ, ਸ਼ਾਹ ਇਨਾਇਤ ਰਾਈਂ ਤੇਰਾ ਮੁਰਸ਼ਿਦ, ਭੇਤ ਹੈ ਸਾਨੂੰ ਤੂੰ ਹੈ ਕੌਣ। ਬਸ ਇਹੋ ਹੀ ਭੇਤ ਨਹੀਂ ਲੱਗਿਆ, ਤੂੰ ਇੱਧਰ ਕਿੱਦਾਂ ਆ ਵਸਿਆ। ਲੋਕਾਂ ਦਿਆਂ ਦਿਲਾਂ ਦੇ ਅੰਦਰ ਸਾਥੋਂ ਚੋਰੀਂ, ਤੂੰ ਇੱਧਰ ਕਿੱਦਾਂ ਆ ਵਸਿਆ। ਸਾਨੂੰ ਸ਼ੱਕ ਹੈ ਸਾਜ਼ਾਂ ਦਿਆਂ ਸੁਰਾਂ ਵਿੱਚ ਰਲ ਕੇ, ਗਾਇਕਾਂ ਦੇ ਸੀਨਿਆਂ ਦੇ ਅੰਦਰ ਲੁਕਦਾ ਛਿਪਦਾ ਆ ਗਿਆ ਹੋਣਾ। ਕੁਝ ਵੀ ਹੈ, ਪਰ ਹੁਣ ਇਹ ਗੱਲ ਹੈ, ਸਾਨੂੰ ਚਾਹੀਦੇ ਕਾਗਜ਼ਾਤ, ਸਾਨੂੰ ਚਾਹੀਦੇ ਕਾਗਜ਼ਾਤ। ਬੁੱਲ੍ਹਾ ਕਹਿੰਦਾ, ਇਹ ਲਓ, ਇਹ ਕੁਛ ਦੋਹੇ ਨੇ, ਕੁਛ ਕਾਫੀਆਂ ਨੇ, ਸੀ ਹਰਫੀਆਂ ਨੇ।
ਹਾਂ, ਇਹ ਵੀ ਸਾਨੂੰ ਚਾਹੀਦੇ, اک ਉੱਚ ਕਮੇਟੀ ਬੈਠੇਗੀ, ਕੁਝ ਚੀਰ ਫਾੜ ਕਰ ਦੇਖੇਗੀ, ਪਰਖੇਗੀ ਇਹਨਾਂ ਦਾ ਹਰਫ ਹਰਫ, ਨਿਰਖੇਗੀ ਇਹਨਾਂ ਦਾ ਵਾਕ ਵਾਕ, ਸੁੰਘੇਗੀ ਤੇਰੀਆਂ ਕਾਫੀਆਂ ਨੂੰ, ਪਰ ਉਹ ਵੀ ਸਾਨੂੰ ਚਾਹੀਦੇ, ਕੋਈ ਸਨਦ ਫਰਦ, ਕੋਈ ਬੈਨਾਮਾ, ਕੋਈ ਖਸਰਾ ਨੰਬਰ, ਇੰਤਕਾਲ, ਕੋਈ ਰਾਹਦਾਰੀ, ਕੋਈ ਵਾਲਦੀਅਤ। ਉਹਨਾਂ ਤੋਂ ਹੀ ਨਿਰਣਾ ਹੋਵੇਗਾ ਕਿ ਕੀ ਹੈ ਸਟੇਟਸ, ਕੀ ਰੁਤਬਾ। ਜੇ ਲੋਕ ਦਿਲਾਂ ਵਿੱਚ ਵਸਦਾ ਏਂ, ਵਸਦਾ ਹੈ ਕਿਸ ਹੈਸੀਅਤ ਵਿੱਚ, ਉਹਨਾਂ ਤੋਂ ਹੀ ਨਿਰਣਾ ਹੋਵੇਗਾ ਕਿ ਮਸ਼ਕੂਕ ਨਾਗਰਿਕ ਹੈ ਜਾਂ ਕਿ ਘੁਸਪੈਠੀਆ ਹੈ ਜਾਂ ਰਫਿਊਜ਼ੀ। ਸਾਨੂੰ ਚਾਹੀਦੇ ਕਾਗਜ਼ਾਤ। ਸੋ ਬਹੁਤ ਬਹੁਤ।
ਪ੍ਰਬੰਧਕਾਂ ਦੀ ਬੇਨਤੀ ਹੈ ਕਿ ਤਰੰਨੁਮ ਵਿੱਚ ਸੁਣਾ ਦਿਓ।
ਇੱਕ ਗ਼ਜ਼ਲ ਬਹੁਤ ਛੋਟੀ ਬਹਿਰ ਦੀ, ਬੱਚਿਆਂ ਲਈ, ਤੁਹਾਡੇ ਸਾਰਿਆਂ ਲਈ। ਤੋ ਇਸ ਗ਼ਜ਼ਲ ਦਾ ਮਤਲਬ ਹੈ ਕਿ ਕੀ ਹੈ ਤੇਰੇ ਸ਼ਹਿਰ ਵਿੱਚ ਮਸ਼ਹੂਰ ਹਾਂ, ਜੇ ਨਜ਼ਰ ਤੇਰੀ 'ਚ ਨਾਮਨਜ਼ੂਰ ਹਾਂ। ਤੋ ਮੈਂ ਤਰੰਨੁਮ 'ਚ ਪੜ੍ਹਨ ਦੀ ਕੋਸ਼ਿਸ਼ ਕਰਦਾ। ਕੀ ਹੈ ਤੇਰੇ ਸ਼ਹਿਰ ਵਿੱਚ ਮਸ਼ਹੂਰ ਹਾਂ, ਜੇ ਨਜ਼ਰ ਤੇਰੀ 'ਚ ਨਾਮਨਜ਼ੂਰ ਹਾਂ। ਸੀਨੇ ਉਤਲੇ ਤਗਮਿਆਂ ਨੂੰ ਕੀ ਕਰਾਂ, ਸੀਨੇ ਉਤਲੇ ਤਗਮਿਆਂ ਨੂੰ ਕੀ ਕਰਾਂ, ਸੀਨੇ ਉਤਲੇ ਤਗਮਿਆਂ ਨੂੰ ਕੀ ਕਰਾਂ, ਸੀਨੇ ਵਿਚਲੇ ਨਗਮਿਆਂ ਤੋਂ ਦੂਰ ਹਾਂ, ਸੀਨੇ ਵਿਚਲੇ ਨਗਮਿਆਂ ਤੋਂ ਦੂਰ ਹਾਂ। ਮੇਰੇ ਸੀਨੇ ਵਿੱਚ ਹੀ ਹੈ ਸੂਲੀ ਮੇਰੀ, ਮੇਰੇ ਸੀਨੇ ਵਿੱਚ ਹੀ ਹੈ ਸੂਲੀ ਮੇਰੀ, ਮੇਰੇ ਸੀਨੇ ਵਿੱਚ ਹੀ ਹੈ ਸੂਲੀ ਮੇਰੀ, ਮੈਂ ਵੀ ਆਪਣੀ ਕਿਸਮ ਦਾ ਮਨਸੂਰ ਹਾਂ, ਮੈਂ ਵੀ ਆਪਣੀ ਕਿਸਮ ਦਾ ਮਨਸੂਰ ਹਾਂ। ਢੋਹ ਰਿਹਾ ਹਾਂ ਮੈਂ ਹਨੇਰਾ ਰਾਤ ਦਿਨ, ਢੋਹ ਰਿਹਾ ਹਾਂ ਮੈਂ ਹਨੇਰਾ ਰਾਤ ਦਿਨ, ਢੋ ਰਿਹਾ ਹਾਂ ਮੈਂ ਹਨੇਰਾ ਰਾਤ ਦਿਨ, ਆਪਣੀ ਹਉਮੈ ਦਾ ਹੀ ਮੈਂ ਮਜ਼ਦੂਰ ਹਾਂ, ਆਪਣੀ ਹਉਮੈ ਦਾ ਹੀ ਮੈਂ ਮਜ਼ਦੂਰ ਹਾਂ। ਔਰ ਇੱਕ ਸ਼ੇਰ ਸੁਣਨਾ। ਜ਼ਹਿਰ ਮੇਰਾ ਪੀ ਕੇ ਨੀਲੇ ਹੋ ਗਏ, ਜ਼ਹਿਰ ਮੇਰਾ ਪੀ ਕੇ ਨੀਲੇ ਹੋ ਗਏ, ਜ਼ਹਿਰ ਮੇਰਾ ਪੀ ਕੇ ਨੀਲੇ ਹੋ ਗਏ, ਕਾਗਜ਼ਾਂ ਦਾ ਮੈਂ ਬਹੁਤ ਮਸ਼ਕੂਰ ਹਾਂ, ਕਾਗਜ਼ਾਂ ਦਾ ਮੈਂ ਬਹੁਤ ਮਸ਼ਕੂਰ ਹਾਂ। ਔਰ ਮਕਤਾ ਇਸ ਗਜ਼ਲ ਦਾ ਹੈ। ਕੱਲ੍ਹ ਪਾਤਰ ਨੂੰ ਕਿਹਾ ਸੁਰਜੀਤ ਨੇ, ਕੱਲ੍ਹ ਪਾਤਰ ਨੂੰ ਕਿਹਾ ਸੁਰਜੀਤ ਨੇ, ਕੱਲ੍ਹ ਪਾਤਰ ਨੂੰ ਕਿਹਾ ਸੁਰਜੀਤ ਨੇ, ਤੂੰ ਤੇ ਮੈਂ ਵੀ ਇੱਕ ਦੂਏ ਤੋਂ ਦੂਰ ਹਾਂ, ਤੂੰ ਤੇ ਮੈਂ ਵੀ ਇੱਕ ਦੂਏ ਤੋਂ ਦੂਰ। ਕੀ ਹੈ ਤੇਰੇ ਸ਼ਹਿਰ ਵਿੱਚ ਮਸ਼ਹੂਰ ਹਾਂ, ਜੇ ਨਜ਼ਰ ਤੇਰੀ ਚ ਨਾਮਨਜ਼ੂਰ ਹਾਂ, ਜੇ ਨਜ਼ਰ ਤੇਰੀ ਚ ਨਾਮਨਜ਼ੂਰ ਹਾਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ।